Punjabi Vivek channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਡੀ ਮੁਲਾਕਾਤ ਇੱਕ ਬਹੁਤ ਹੀ ਪ੍ਰਸਿੱਧ ਚਿੰਤਕ dr swaraj singh ਨਾਲ ਕਰਾਈ ਜਾ ਰਹੀ ਹੈ। ਇਸ ਸਮੇਂ ਅਸੀਂ ਉਹਨਾਂ ਦੇ ਬਗੀਚੇ ਵਿੱਚ ਬੈਠੇ ਹਾਂ। ਬਹੁਤ ਖੂਬਸੂਰਤ ਮਾਹੌਲ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਬਹੁਤ ਮਿਹਰਬਾਨੀ ਜੀ, ਤੁਸੀਂ ਸਮਾਂ ਦਿੱਤਾ। ਸਭ ਤੋਂ ਪਹਿਲਾਂ ਜਿਸ ਮਸਲੇ ਤੇ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਵਿਚਰੇ ਆ, ਲਗਾਤਾਰ ਅਖਬਾਰਾਂ ਵਿੱਚ ਲੇਖ ਲਿਖਦੇ ਆ, ਕਿਤਾਬਾਂ ਤੁਹਾਡੀਆਂ ਛਪੀਆਂ, ਬੈਕਗ੍ਰਾਉਂਡ ਤੁਹਾਡੀ ਜਿਹੜੀ ਹੈਗੀ ਆ ਉਹ ਮੈਡੀਕਲ ਸਾਇੰਸ ਦੀ ਹੈ। ਆਪਾਂ ਇਸ ਮੁਲਾਕਾਤ ਦੇ ਤਿੰਨ ਭਾਗ ਕਰਾਂਗੇ। ਪਹਿਲੇ ਭਾਗ ਦੇ ਵਿੱਚ ਜਿਹੜੀ ਜ਼ਿਆਦਾ ਗੱਲਬਾਤ ਹੈਗੀ ਆ ਤੁਹਾਡੇ ਜੀਵਨ ਨਾਲ ਸੰਬੰਧਿਤ ਕਰਨੀ ਹੈ। ਤੇ ਡਾਕਟਰ ਸਾਹਿਬ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਤੁਹਾਡਾ ਪਰਿਵਾਰਕ ਪਿਛੋਕੜ ਕਿੱਥੋਂ ਦਾ ਹੈਗਾ? ਜਿਸ ਤਰ੍ਹਾਂ ਸ਼ਾਇਦ ਜਿਵੇਂ ਤੁਹਾਡਾ ਨਾਂ ਸਵਰਾਜ ਸਿੰਘ ਹੈ ਤੇ ਜਨਮ ਵੀ ਸ਼ਾਇਦ ਸਵਰਾਜ ਸਾਲ ਦਾ ਹੈ, ਤਾਂ ਥੋੜਾ ਜਿਹਾ ਆਪਣੇ ਪਰਿਵਾਰਕ ਪਿਛੋਕੜ ਬਾਰੇ ਦੱਸੋ।
ਦੇਖੋ ਜੀ, ਮੇਰੇ ਮਾਤਾ ਜੀ ਜਿਹੜੇ ਨੇ ਉਹ ਇੱਥੇ ਆਪਣੇ ਲੁਧਿਆਣੇ ਦੇ ਨੇੜੇ ਜੇ ਨਾ ਜੇ ਬੇਟ ਦਾ ਇਲਾਕਾ ਜਿਹੜਾ ਹੈ, ਉਹ ਸਾਡਾ ਖਹਿਰਾ ਬੇਟ ਮੇਰੇ ਨਾਨਕਿਆਂ ਦਾ ਪਿੰਡ ਹੈ ਜੀ। ਤੋ ਮੇਰੇ ਜਿਹੜੇ ਪਿਤਾ ਜੀ ਉਹ ਉਧਰ ਜਿਹੜੇ ਇਹ ਮੇਰੇ ਨਾਨੀ ਜੀ ਜਿਹੜੇ ਸੀਗੇ ਉਹ ਉਧਰ ਚਲੇ ਗਏ ਸੀਗੇ। ਤੇ ਉੱਥੇ ਫਿਰ ਮੇਰੇ ਪਿਤਾ ਜੀ ਉਹ ਨਨਕਾਣਾ ਸਾਹਿਬ ਉੱਥੇ ਉਹਨਾਂ ਨੂੰ ਉੱਥੇ ਮਤਲਬ ਜਿਹੜਾ ਮੇਰੇ ਮਾਤਾ ਤਾਂ ਉਹਨਾਂ ਦੇ ਉੱਥੇ ਸ਼ਾਦੀ ਉੱਧਰ ਹੋਈ। ਤਾਂ ਕਿਉਂਕਿ ਮੇਰੇ ਨਾਨੀ ਜੀ ਦੇ ਕੋਈ ਹੈ ਨਹੀਂ ਸੀ ਲੜਕਾ, ਤੋਂ ਮੈਨੂੰ ਨਾਨਕਿਆਂ ਨੇ ਜਿਸ ਤਰ੍ਹਾਂ ਮਤਲਬ ਤੇ ਉਹ ਉਹਨਾਂ ਨੇ ਆਪਣਾ ਬੇਟਾ ਪਾਲਿਆ ਨਾਨਕਿਆਂ ਨੇ। ਤੋ ਇਸ ਤਰ੍ਹਾਂ ਜੇ ਤੋਂ ਜਿਹੜਾ ਮੈਂ ਕਹਾਂਗਾ ਤਾਂ ਜਿਹੜਾ ਸੰਬੰਧ ਜੁੜਦਾ ਹੈਗਾ ਤਾਂ ਫਿਰ ਮਾਲਵੇ ਦਾ ਖਹਿਰਾ ਬੇਟ ਜਿਹੜਾ ਹੈ, ਸਿੱਧਵਾਂ ਬੇਟ ਦਾ, ਉਸ ਇਲਾਕੇ ਜਿਹੜਾ ਤੁਸੀਂ ਜਾਣਦੇ ਹੋ, ਜਦੋਂ ਲੁਧਿਆਣੇ ਤੋਂ ਜਾਓ ਫਿਲੌਰ ਵੱਲ ਤੇ ਲਾਡੋਵਾਲ ਦੇ ਨਾਲ ਹੀ, ਜ਼ਿਆਦਾ ਦੂਰ ਨਹੀਂ ਉੱਥੋਂ। ਤੇ ਪਰ ਉਸ ਤੋਂ ਬਾਅਦ ਅਸੀਂ ਫੇਰ ਇੱਥੇ ਆ ਕੇ ਜ਼ਿਆਦਾ ਸਮਾਂ ਮੇਰਾ ਬਚਪਨ ਦਾ ਪਟਿਆਲੇ ਗੁਜ਼ਰਿਆ ਹੈ। ਇੱਥੇ ਮੇਰੀ ਪੜ੍ਹਾਈ ਵੀ ਜਿਹੜੀ ਇੱਥੋਂ ਹੀ, ਮਤਲਬ Government Multipurpose Higher Secondary School ਇੱਥੋਂ ਮੈਂ ਆਪਣੀ, ਫਿਰ ਉਸ ਤੋਂ ਬਾਅਦ ਮਹਿੰਦਰਾ ਕਾਲਜ 'ਚ, ਫਿਰ ਜਿਹੜਾ ਹੈ medical college, government medical college. ਤੇ ਇੱਥੋਂ ਡਾਕਟਰੀ ਕਰਨ ਤੋਂ ਬਾਅਦ ਜਿਹੜਾ ਹੈਗਾ, ਫਿਰ ਮੈਂ ਅਮਰੀਕਾ ਚਲਾ ਗਿਆ।
ਤੇ MBBS ਕਰਕੇ ਗਏ ਸੀ?
MBBS ਕਰਕੇ।
ਅੱਛਾ, ਤੇ ਅਮਰੀਕਾ ਕਿਸ ਤਰ੍ਹਾਂ ਗਏ ਸੀਗੇ, ਅੱਗੇ ਪੜ੍ਹਾਈ ਕਰਨ ਜਾਂ?
ਹਾਂਜੀ, ਮੈਂ ਪੜ੍ਹਾਈ ਕਰਨ। ਹਾਂਜੀ। ਤਾਂ ਫਿਰ ਮੈਂ ਉੱਥੇ ਕਾਫੀ, ਮਤਲਬ ਕਾਫੀ ਸਾਲ ਪੜ੍ਹਾਈ, ਨਿਰੰਤਰ ਪੜ੍ਹਾਈ ਕਰਦਾ ਰਿਹਾ ਵੀ ਮੈਂ ਜਾ ਕੇ। ਪਹਿਲਾਂ ਉੱਥੇ ਤੁਹਾਨੂੰ ਇੰਟਰਨਸ਼ਿਪ ਵਗੈਰਾ, ਫਿਰ ਮਤਲਬ ਕਿ ਉੱਥੇ ਰੈਜ਼ੀਡੈਂਸੀ ਕਹਿੰਦੇ ਆ ਇੰਟਰਨਸ਼ਿਪ ਤੋਂ ਬਾਅਦ। ਇੱਥੇ ਜਿਹੜਾ ਹਾਊਸ ਜੌਬ ਕਹਿੰਦੇ ਆ, ਉਹ ਉੱਥੇ ਜ਼ਰਾ ਲੰਬੀ ਅਮਰੀਕਾ 4 ਸਾਲ ਮੈਂ ਸਰਜਰੀ ਦੇ ਵਿੱਚ ਕੀਤੀ। ਉਸ ਤੋਂ ਬਾਅਦ ਮੈਂ ਫਿਰ ਮਤਲਬ ਜਿਹੜਾ ਕਾਰਡੀਓਵਾਸਕੂਲਰ ਸਰਜਰੀ, ਉਹਦੀ ਫੈਲੋਸ਼ਿਪ ਤੋਂ ਬਹੁਤ ਲੰਬਾ ਸਮਾਂ ਫਿਰ ਮੈਂ ਥੋੜ੍ਹੀ ਲੇਜ਼ਰ ਸਰਜਰੀ 'ਚ ਵੀ ਟ੍ਰੇਨਿੰਗ ਲਈ। ਤੋਂ ਬਹੁਤ ਸਾਰੇ ਜੀਵਨ ਦੇ ਜਿਹੜੇ ਮੇਰਾ ਸਮਾਂ ਉਹ ਪੜ੍ਹਾਈ 'ਚ ਹੀ ਗੁਜ਼ਰ ਗਿਆ ਜੀ।
ਤੇ ਇੱਥੇ ਪਿੰਡ ਕਿਹੜਾ ਸੀਗਾ ਆਪਣੇ? ਜਿਵੇਂ ਹੁਣ ਇਸ ਤਰ੍ਹਾਂ ਲੱਗਦਾ ਕਿ ਪੁਆਧ ਚ, ਕਿ ਤੁਸੀਂ ਪੁਆਧ ਚ ਨਹੀਂ ਸੀ ਇੱਥੇ?
ਨਹੀਂ, ਨਹੀਂ, ਪੁਆਧ ਚ ਨਹੀਂ, ਸਾਡਾ ਉਹ ਖਹਿਰਾ ਬੇਟ ਨਾਨਕਿਆਂ ਦਾ ਪਿੰਡ ਤੇ ਉਹੀ ਸੀ।
ਅੱਛਾ।
ਹਾਂਜੀ, ਇੱਧਰ ਹੀ ਸਾਡਾ, ਕਿਉਂਕਿ ਮੈਨੂੰ ਮਤਲਬ ਜਿਹੜਾ ਨਾਨੇ ਜੀ ਨੇ, ਉਹਨਾਂ ਨੇ ਜਿਹੜਾ ਆਪਣਾ
ਤੇ ਪਿਤਾ ਜੀ ਕਿੱਥੋਂ ਦੇ ਸੀ?
ਉਹ ਨਨਕਾਣਾ ਸਾਹਿਬ, ਉੱਧਰ।
ਨਨਕਾਣਾ ਅੱਛਾ, ਅੱਛਾ, ਠੀਕ, ਠੀਕ।
ਸ਼ੇਖੂਪੁਰਾ ਜ਼ਿਲ੍ਹਾ ਉੱਧਰ।
ਯਾਨੀ ਕਿ ਮਾਝੇ ਤੇ ਦੁਆਬੇ ਦਾ ਜਾਂ ਮਾਝੇ ਤੇ ਮਾਲਵੇ ਦਾ ਸੰਗਮ ਸੀ।
ਸੰਗਮ ਹੋ ਗਿਆ।
ਅੱਛਾ, ਅੱਛਾ, ਠੀਕ, ਠੀਕ ਜੀ। ਤੇ ਜਨਮ ਮਿਤੀ ਕਿੰਨੀ ਜੀ ਹੁਣ?
ਮੇਰੇ 5 ਜਨਵਰੀ 1947।
5 ਜਨਵਰੀ 1947।
ਹਾਂਜੀ।
ਆਜ਼ਾਦੀ ਤੋਂ, ਆਜ਼ਾਦੀ ਸਾਲ ਸੀ।
ਹਾਂਜੀ, ਹਾਂਜੀ।
ਹਾਂ, ਪਰ ਆਜ਼ਾਦੀ ਤੋਂ ਪਹਿਲਾਂ ਦਾ birth ਹੈ ਜੀ। ਕਿੰਨੇ ਭੈਣ ਭਰਾ ਸੀ?
ਮੇਰਾ ਇੱਕ ਛੋਟਾ ਬ੍ਰਦਰ ਸੀ, ਉਹਦੀ ਵੀ ਡੈਥ ਹੋ, ਇਕੱਲਾ ਹੀ ਸਮਝੋ ਹੁਣ ਤਾਂ।
ਅੱਛਾ, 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 ਠੀਕ, ਠੀਕ, ਠੀਕ। ਤੇ ਹੁਣ ਪਰਿਵਾਰ ਦੇ ਵਿੱਚ ਅੱਗੇ ਬੱਚੇ ਜੀ?
ਦੇਖੋ, ਦੋ ਹੈਗੇ ਨੇ, ਇੱਕ ਬੇਟੀ ਹੈ, ਇੱਕ ਬੇਟਾ। ਬੇਟੀ ਸਾਡੇ ਅਮਰੀਕਾ ਚੋਂ ਗਾਇਨੋਕੋਲੋਜਿਸਟ ਹੈ। ਤੇ ਉਹ ਅੱਛੀ, ਬਹੁਤ ਅੱਛੀ ਉਹਦੇ ਪ੍ਰੋਫੈਸ਼ਨ 'ਚ ਸਟੈਂਡਿੰਗ ਹੈਗੀ ਬੜੀ। ਤਾਂ ਉਹਨੇ ਤੇ ਬੇਟਾ ਜਿਹੜਾ, ਉਹਨੇ ਵੀ ਡਾਕਟਰੀ ਕੀਤੀ ਹੈਗੀ ਜੀ। ਲੇਕਿਨ ਉਹਨੇ ਹਾਲੇ ਉਹਦਾ ਨਾ ਕੁਛ ਜਿੱਦਾਂ ਨਾ ਤਾਂ ਉੱਧਰ ਦਿਲ ਲੱਗਦਾ ਅਮਰੀਕਾ ਤੇ ਨਾ ਉਹਦਾ ਇੱਧਰ। ਬਸ ਉਹ ਜੇ ਅਮਰੀਕਾ ਜਾਂਦਾ ਤਾਂ ਉਹਨੂੰ ਪੰਜਾਬ ਜ਼ਿਆਦਾ, ਇੱਧਰ ਹੇਰਵਾ ਹੋ ਜਾਂਦਾ। ਉਹ ਮਤਲਬ ਇਸ ਤਰ੍ਹਾਂ ਹੀ ਉਹਦਾ ਨਾ ਮਤਲਬ ਜਿਹੜਾ ਸਾਡੇ ਕੋਲ ਹੀ ਜ਼ਿਆਦਾ, ਤੇ ਉਹਦਾ ਵੀ ਬੜਾ ਇੰਟੈਲੈਕਚੁਅਲ ਦਾ ਬੌਧਿਕ ਹੈਗੇ ਉਹਦੇ ਬੜੀ ਰੁਚੀ। ਤੋ ਉਹ ਲਿਖਦਾ ਵੀ ਹੈ ਬਹੁਤ ਸਾਰੇ ਸੰਸਾਰ ਚੰਗੇ, ਮਤਲਬ ਮਸ਼ਹੂਰ ਦੁਨੀਆ ਦੇ ਕਈ ਅਖਬਾਰਾਂ 'ਚ ਉਹਦੇ ਲਿਖਤਾਂ ਵੀ, ਉਹਦੀਆਂ ਵੀ ਲੇਖ ਛਪਦੇ ਆ।
ਅੱਛਾ, ਤੇ ਬੱਚਿਆਂ ਦੀ ਸ਼ਾਦੀ ਕਰਤੀ ਜੀ?
ਹਾਂਜੀ, ਦੋਵਾਂ ਦੀ ਸ਼ਾਦੀ।
ਅੱਛਾ, ਤੇ ਹੁਣ ਉਹ ਰਹਿ ਰਹੇ ਬੇਟੇ ਤੇ ਬੇਟੀ ਹਜੇ ਅਮਰੀਕਾ ਹੀ?
ਹਾਂਜੀ, ਹਾਂਜੀ, ਬੇਟਾ ਕਦੀ ਉੱਥੇ ਚਲਾ ਜਾਂਦਾ, ਕਦੀ ਸਾਡੇ ਕੋਲ ਆ ਜਾਂਦਾ। ਬੇਟੀ ਉੱਥੇ, ਪਰ ਉਹਨੂੰ ਵੀ ਬੜਾ ਨਾ ਮਤਲਬ ਸਾਲ 'ਚ ਦੋ ਤਿੰਨ ਵਾਰੀ ਜ਼ਰੂਰ ਆਉਂਦੇ।
ਅੱਛਾ, ਅਗਲੀ ਪੀੜ੍ਹੀ ਚੱਲ ਪਈ ਜੀ ਦਾਦਾ ਦਾਦੀ ਦੀ, ਨਾਨਾ ਨਾਨੀ ਦੀ, ਕਿ ਹਜੇ ਉਡੀਕ ਕਰ ਰਹੇ?
ਇੱਕ ਬੱਚਾ, ਨਾਨਾ ਤਾਂ ਬਣ ਗਿਆ।
ਅੱਛਾ, ਅੱਛਾ, ਅੱਛਾ।
ਬੇਟਾ ਹੋਇਆ, ਬੇਟੇ ਦੇ ਇੱਕ ਬੇਟਾ ਹੋ ਗਿਆ।
ਅੱਛਾ ਜੀ। ਤੇ ਅੱਜ ਕੱਲ੍ਹ ਤੁਸੀਂ ਪ੍ਰੈਕਟਿਸ ਕਰਦੇ ਆ ਜਾਂ ਨਹੀਂ?
ਨਹੀਂ ਜੀ, ਡਾਕਟਰੀ ਦਾ ਮੈਂ ਮਤਲਬ ਲੈ ਲਈ ਰਿਟਾਇਰਮੈਂਟ, ਹਾਂਜੀ।
ਕਿੰਨੇ ਸਾਲ ਉੱਥੇ ਡਾਕਟਰੀ ਕੀਤੀ?
ਤੁਸੀਂ ਦੇਖੋ, ਮੈਂ ਮਤਲਬ 40 ਸਾਲ ਤਕਰੀਬਨ ਹੈ ਜੀ, 1971 ਤੋਂ 2011 ਤੱਕ, 40 ਕੁ ਸਾਲ।
ਕਿਹੜੇ ਸ਼ਹਿਰ 'ਚ ਜ਼ਿਆਦਾ?
ਮੈਂ ਪਹਿਲਾਂ ਗਿਆ ਜੀ, ਮੈਂ ਸ਼ੁਰੂਆਤ ਮੇਰੀ ਸ਼ਿਕਾਗੋ ਦੇ ਹੋਈ। ਉੱਥੋਂ ਮੈਂ ਮਤਲਬ ਇੰਟਰਨਸ਼ਿਪ ਜਿਹਨੂੰ ਕਹਿੰਦੇ ਆ, ਉਸ ਤੋਂ ਬਾਅਦ ਮੈਂ ਫਿਲਾਡੈਲਫੀਆ ਦੇ ਸਰਜਰੀ ਦੀ ਰੈਜ਼ੀਡੈਂਸੀ ਕੀਤੀ। ਉਸ ਤੋਂ ਬਾਅਦ ਫਿਰ ਨਿਊਯਾਰਕ ਦੇ ਨੇੜੇ ਨਿਊ ਜਰਸੀ, ਮਤਲਬ ਨਿਊਯਾਰਕ, ਇੱਕੋ ਹੀ ਨਿਊਯਾਰਕ ਏਰੀਆ ਹੀ ਹੋ ਗਿਆ। ਉੱਥੇ ਮੈਂ ਕਾਰਡੀਓਵਾਸਕੂਲਰ ਸਰਜਰੀ ਦੀ ਫੈਲੋਸ਼ਿਪ ਕੀਤੀ। ਉਸ ਤੋਂ ਬਾਅਦ ਫਿਰ ਮੈਂ ਦੂਜੇ ਵੈਸਟ ਕੋਸਟ ਤੇ ਸਿਆਟਲ ਜਿਹੜਾ ਉਹ ਉਹਦੇ ਨੇੜੇ ਸੀਗਾ, ਸਿਆਟਲ ਦੇ ਨੇੜੇ, ਪਰ ਇਹ ਵੈਨਕੂਵਰ ਦੇ ਕੈਨੇਡਾ ਦੇ ਨੇੜੇ ਆ। ਮਤਲਬ ਇਹ ਅਸੀਂ ਪਹਿਲਾਂ ਮਿਡ ਵੈਸਟ ਜਿਹਨੂੰ ਕਹਿੰਦੇ ਆ ਸ਼ਿਕਾਗੋ, ਫਿਰ ਈਸਟ ਕੋਸਟ ਮਤਲਬ ਫਿਲਾਡੈਲਫੀਆ ਤੇ ਜਿਹੜਾ ਨਿਊਯਾਰਕ, ਉਸ ਤੋਂ ਬਾਅਦ ਫਿਰ ਮੈਂ ਵੈਸਟ ਕੋਸਟ ਤੇ ਚਲਾ ਗਿਆ ਅਮਰੀਕਾ ਦੇ।
ਇੱਕ ਆਮ ਗੱਲ ਕਹੀ ਜਾਂਦੀ ਹੈ ਜੀ ਬਈ ਬੰਦੇ ਆ ਜਿਹੜੇ ਉਹ ਅਮਰੀਕਾ ਜਾਂਦੇ ਆ, ਅਮਰੀਕਾ ਜਾ ਕੇ ਪੰਜਾਬ ਲਈ ਤਾਂਘਦੇ ਤਾਂ ਰਹਿੰਦੇ ਆ, ਪਰ ਪੰਜਾਬ ਵਾਪਸ ਨਹੀਂ ਆਉਂਦੇ। ਤੁਸੀਂ ਇਹ ਕਿਵੇਂ ਫੈਸਲਾ ਕੀਤਾ ਕਿ ਨਹੀਂ, ਰਿਟਾਇਰਮੈਂਟ ਜਾਂ ਰਿਟਾਇਰਮੈਂਟ ਲਾਈਫ ਹੈ ਜਿਹੜੀ ਉਹ ਪੰਜਾਬ 'ਚ ਹੀ ਗੁਜ਼ਾਰਨੀ ਹੈ ਜਾਂ ਪੰਜਾਬ ਹੀ ਆਉਣਾ ਹੈ?
ਦੇਖੋ, ਮੈਂ ਨਾ ਮੇਰਾ ਇੱਕ ਤਜਰਬਾ ਬੜਾ ਲੰਬੇ ਸਮੇਂ ਦਾ ਸੀਗਾ। ਇੱਕ ਜਿਹੜਾ ਮੇਰਾ ਥੋੜ੍ਹਾ ਸ਼ੁਰੂ ਤੋਂ ਹੀ ਜਿਹੜੀ ਸੀਗੀ, ਮੈਂ ਵਿਦਿਆਰਥੀ ਜੀਵਨ ਦੇ ਵਿੱਚ ਵੀ, ਇੱਥੇ ਵੀ, ਪਟਿਆਲੇ ਵੀ ਮੈਡੀਕਲ ਕਾਲਜ, Punjabi University 'ਚ ਵੀ ਜਿਹੜੀ ਸਟੂਡੈਂਟ ਯੂਨੀਅਨ ਜਿਹੜੀ ਬਣਾਈ ਹੈ, ਉਹਦੇ ਮੁੱਢਲੇ ਜਿਹਨਾਂ ਨੇ ਬਣਾਉਣ ਵਾਲਿਆਂ 'ਚ ਮੇਰਾ ਵੀ ਨਾਂ ਤੁਸੀਂ ਸ਼ਾਮਲ ਕਰ ਸਕਦੇ ਹੋ। ਤੇ ਇੱਥੇ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ 'ਚ ਮੈਂ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਸੀ। ਫਿਰ ਇੱਕ ਯੰਗ ਡਾਕਟਰਸ ਅਸੀਂ ਉਦੋਂ ਤਿੰਨ, ਉਦੋਂ ਦਾ ਪਟਿਆਲਾ, ਅੰਮ੍ਰਿਤਸਰ ਤੇ ਉਹ ਤਿੰਨ ਮੈਡੀਕਲ ਕਾਲਜ ਸੀਗੇ। ਤੇ ਉਹਨਾਂ ਦੇ ਉਹ ਯੰਗ ਡਾਕਟਰਸ ਐਸੋਸੀਏਸ਼ਨ, ਉਹਦਾ ਵੀ ਮੈਨੂੰ ਮਤਲਬ ਪ੍ਰੈਜ਼ੀਡੈਂਟ ਬਣਾ ਤਾ। ਮੈਂ ਸ਼ੁਰੂ ਤੋਂ ਐਕਟਿਵ ਰਿਹਾ ਹਾਂ ਇੱਧਰ। ਉੱਥੇ ਜਾ ਕੇ ਵੀ ਮੈਂ ਡਾਕਟਰੀ ਦੇ ਨਾਲ ਨਾਲ ਹਿਊਮਨ ਰਾਈਟਸ ਦੇ ਵਿੱਚ ਵੀ ਤੇ ਉਹ ਸੰਸਥਾਵਾਂ ਦਾ ਬਾਨੀ ਰਿਹਾ ਹਾਂ। ਤਾਂ ਇੱਕ ਮੈਨੂੰ ਮਤਲਬ ਲਿਖਣ ਪੜ੍ਹਨ ਦਾ ਵੀ ਸ਼ੌਕ ਸੀ। ਤੇ ਮੇਰਾ ਇੱਕ ਜਿਹੜਾ ਨਾ ਡਾਕਟਰੀ ਦੇ ਨਾਲ ਨਾਲ ਜਿਹੜਾ ਸਮਾਜ ਨੂੰ ਸਮਝਣ ਦਾ ਵੀ ਥੋੜ੍ਹਾ ਬਹੁਤਾ ਯਤਨ ਸੀਗਾ। ਤੇ ਮੈਨੂੰ ਮਤਲਬ ਜਿਹੜਾ ਨਾ ਜਿਹੜੀ ਮੁੱਢਲੀ ਜਿਹੜੀ ਵੈਸਟਰਨ ਕੈਪੀਟਲਿਸਟ ਸੁਸਾਇਟੀ ਜਾਂ ਪੱਛਮੀ ਸਰਮਾਏਦਾਰੀ ਸਮਾਜ ਹੈ, ਉਹ ਮੈਨੂੰ ਕਦੇ ਵੀ ਨਹੀਂ ਲੱਗਿਆ ਕਿ ਇਹਦੇ ਵਿੱਚ ਕੋਈ ਦਮ ਹੈਗਾ। ਮੈਂ ਇਹ ਮਤਲਬ ਬੜੀ ਮੈਨੂੰ ਲੱਗਦਾ ਕਿ ਜਿਹੜੀ ਚੜ੍ਹਤ ਹੈ ਬੜੀ ਆਰਜ਼ੀ ਜਿਹੀ ਹੈਗੀ। ਮੈਨੂੰ ਉਹਦੇ 'ਚ ਬੁਨਿਆਦੀ ਜਿਹੜੀਆਂ ਖਾਮੀਆਂ ਨਜ਼ਰ ਆਉਂਦੀਆਂ ਸੀਗੀਆਂ। ਮਤਲਬ ਮੈਂ ਕਿਹਾ ਵੀ ਇੱਥੇ ਬੰਦਾ ਜਿਹੜਾ ਨਾ, ਮੈਂ ਕਿਹਾ ਜੀ ਵੀ ਜਿਹੜਾ ਜੀਵਨ ਮਤਲਬ ਥੋੜ੍ਹੀ ਦੇਰ ਲਈ ਤੇ ਇੱਥੇ ਆਪਣੀਆਂ ਜਿਹੜੇ ਨਾ ਤੁਸੀਂ, ਜਿੱਦਾਂ ਮੈਨੂੰ ਸੀਗਾ ਵੀ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਕ ਸੀਗਾ। ਉੱਥੇ ਬੜੀ ਇੰਡੀਆ ਤੋਂ ਬੜੇ ਉਦੋਂ ਜਾਣਾ ਹੋਵੇ ਤੇ ਬੜੀਆਂ ਮਤਲਬ ਸੌਖਾ ਨਹੀਂ ਸੀਗਾ ਵੀ ਦੁਨੀਆ ਇੱਕਦਮ ਤੁਸੀਂ ਚਲੇ ਜਾਓ। ਅਮਰੀਕਾ 'ਚ ਬੜਾ ਸੌਖਾ ਸੀਗਾ ਕਿ ਜਿੱਥੇ ਮਰਜ਼ੀ ਤੁਸੀਂ ਟਿਕਟ ਲਓ ਤੇ ਬਹਿ ਜਾਓ, ਜਿੱਥੇ ਦੁਨੀਆ ਜਾਓ ਕਿ। ਤਾਂ ਮੈਨੂੰ ਤਾਂ ਦੁਨੀਆ ਘੁੰਮਣ ਦਾ ਬੜਾ ਸ਼ੌਕ ਸੀ, ਦੇਖਣ ਦਾ ਸ਼ੌਕ। ਤਾਂ ਲੇਕਿਨ ਮੈਨੂੰ ਮਤਲਬ ਅਮਰੀਕਾ ਜਿਹੜੀਆਂ ਚੀਜ਼ਾਂ ਮੈਂ ਚਾਹੁੰਦਾ ਸੀਗਾ, ਮਤਲਬ ਮੈਂ ਦੁਨੀਆ ਘੁੰਮੀ, ਹੋਰ ਸਮਾਜਾਂ ਦਾ ਬਾਰੇ ਜਾਂ ਦੁਨੀਆ ਬਾਰੇ ਜਾਣਕਾਰੀ, ਉੱਥੇ ਮੈਨੂੰ ਫਾਇਦਾ ਹੋਇਆ। ਲੇਕਿਨ ਇਹ ਮੇਰੀ ਪੱਕੀ ਮਤਲਬ ਧਾਰਨਾ ਹੈਗੀ ਕਿ ਜਿਹੜਾ ਮਤਲਬ ਕੈਪੀਟਲਿਜ਼ਮ ਹੈ ਜਿਹੜਾ, ਉਹ ਇਹ ਮਤਲਬ ਵੈਸਟਰਨ ਕੈਪੀਟਲ ਡੀਹਿਊਮਨਾਈਜ਼ਿੰਗ ਹੈ, ਅਮਾਨਵੀਕਰਨ ਦੀ।
ਅੱਛਾ, ਇਹ ਤੁਹਾਨੂੰ ਪੜ੍ਹਨ ਦਾ ਜਾਂ ਮਾਰਕਸਿਜ਼ਮ ਵੱਲ ਝੁਕਾਓ ਹੋਣ ਦਾ ਜਵਾਨੀ ਵੇਲੇ, ਇਹ ਕਿੱਥੋਂ ਚੇਟਕ ਲੱਗੀ ਜਾਂ ਕਿੱਥੋਂ ਲਗਾਓ ਲੱਗਿਆ?
ਮੈਨੂੰ ਜੀ ਸ਼ੁਰੂ ਤੋਂ ਇਹਨੂੰ ਕੁਝ ਕਮੀ ਨਜ਼ਰ ਆਉਂਦੀ ਸੀਗੀ ਮਤਲਬ ਸੁਸਾਇਟੀ ਦੇ ਵਿੱਚ ਮੈਨੂੰ ਲੱਗਦਾ ਕਿ ਵੀ ਮੈਨੂੰ ਮਤਲਬ ਲੱਗਦਾ ਸੀ ਵੀ ਜੋ ਕੁਛ ਨਾ ਕੁਛ ਮਿਸਿੰਗ ਹੈ ਇੱਥੇ।
ਸੁਸਾਇਟੀ 'ਚ।
ਮਤਲਬ ਜੋ ਮੈਨੂੰ ਲੱਗਦਾ ਸੀ ਕਿ ਜਿਹੜਾ ਮਨੁੱਖੀ ਰਿਸ਼ਤੇ ਨੇ ਜਾਂ ਮਨੁੱਖ ਦਾ ਜਿਹੜਾ ਮਨੁੱਖੀ ਤੱਤ ਹੈ, ਮਤਲਬ ਉਹ ਜਿਹੜਾ ਨਾ ਉਹਦੇ ਤੋਂ ਕੋਈ ਬੰਦਾ ਜਿਹੜਾ ਵਾਂਝਾ ਹੋ ਰਿਹਾ। ਜੇ ਜਦੋਂ ਬਾਅਦ ਚ ਮੈਨੂੰ ਪਤਾ ਲੱਗਾ ਵੀ ਮਾਰਕਸ ਨੇ ਮਤਲਬ ਏਲੀਨੇਸ਼ਨ ਦੀ ਗੱਲ ਕਹੀ ਹੈ, ਤਾਂ ਮੈਂ ਮਤਲਬ ਮੈਨੂੰ ਆਪ ਮਹਿਸੂਸ ਹੋਇਆ ਵੀ ਕੋਈ ਮੈਨੂੰ ਨਾ ਸ਼ੁਰੂ ਤੋਂ ਹੀ ਜਦੋਂ ਵੀ ਮੈਨੂੰ ਥੋੜ੍ਹਾ ਬਹੁਤ ਵੀ ਸਮਝ ਆਈ, ਮੈਂ ਕਿਹਾ ਵੀ ਕੋਈ ਕੁਛ ਨਾ ਕੁਛ ਇਸ ਸਮਾਜ ਦੇ ਵਿੱਚ ਜਿਹੜਾ ਨਾ ਕੋਈ ਕਮੀ ਹੈ, ਘਾਟ ਹੈ। ਉਹ ਤਾਂ ਮੈਨੂੰ ਇੱਥੇ ਹੀ ਪਤਾ ਲੱਗ ਗਿਆ ਸੀ, ਕਿਉਂਕਿ ਮਤਲਬ ਜਿਹੜਾ ਨਾ ਮੈਂ ਤਾਂ ਮੈਨੂੰ ਮਾਰਕਸ ਤੇ ਮਤਲਬ ਜਿਹੜੀ ਉਧਰ ਮੇਰਾ ਝੁਕਾਅ ਹੀ ਤਾਂ ਹੋਇਆ ਵੀ ਆਖਰ ਇਹਦੇ ਵਿੱਚ ਕੀ ਚੀਜ਼ ਮਿਸਿੰਗ ਹੈ। ਤਾਂ ਫਿਰ ਮਾਰਕਸ ਤੋਂ ਮੈਨੂੰ ਇਹ ਪਤਾ ਲੱਗਾ ਵੀ ਜਿਹੜਾ ਸਰਮਾਏਦਾਰੀ ਹੈ, ਕੈਪੀਟਲਿਜ਼ਮ ਹੈ, ਇਹ ਮਤਲਬ ਏਲੀਨੇਟ ਕਰਦਾ ਮਤਲਬ ਬੰਦੇ ਨੂੰ, ਮਤਲਬ ਆਪਣੇ ਮੂਲ ਤੋਂ ਤੋੜਦਾ ਹੈ, ਮਤਲਬ ਜਿਹੜਾ ਇਹ ਤਾਂ ਇਹ ਇੱਕ ਜਿਹੜੀ ਇਹ ਮੈਨੂੰ ਬਹੁਤ ਪਹਿਲਾਂ ਮਤਲਬ ਇਹ ਚੀਜ਼ ਸਮਝ ਆ ਗਈ। ਤੋ ਲੇਕਿਨ ਬਾਅਦ ਦੇ ਵਿੱਚ ਮੇਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਵੱਲ ਜਿਹੜਾ ਉਧਰ, ਹਾਂ, ਮਤਲਬ ਜਿਹੜਾ ਆਉਣਾ ਹੈ, ਉਹ ਵੀ ਮੈਨੂੰ ਇਹੀ ਹੋਇਆ ਕਿ ਮਾਰਕਸ ਨੇ ਲੱਭਿਆ ਕਿ ਮਤਲਬ ਜਿਹੜਾ ਮਨੁੱਖ ਨੂੰ ਉਹਦੇ ਮਨੁੱਖੀ ਤੱਤ ਤੋਂ ਜਿਹੜੇ ਇਹ ਸਰਮਾਏਦਾਰੀ ਜਿਹੜਾ ਨਿਜ਼ਾਮ ਹੈ ਤੋੜ ਰਿਹਾ, ਆਖਰ ਇਹਦਾ ਹੱਲ ਕੀ ਹੈ? ਤਾਂ ਮੈਨੂੰ ਫਿਰ ਲੱਗਾ ਕਿ ਗੁਰਬਾਣੀ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਇਹ ਮਨੁੱਖ ਨੂੰ ਆਪਣੇ ਮੂਲ ਨਾਲ ਜੋੜਨ ਦਾ ਫਲਸਫਾ ਹੈਗਾ। ਤਾਂ ਉਹ ਮੈਨੂੰ ਦੋਨੋਂ ਇੱਕ ਦੂਜੇ ਦੇ ਪੂਰਕ ਲੱਗੇ ਵੀ ਇੱਕ ਨੇ ਮੈਨੂੰ ਮਤਲਬ ਤੋੜਨ ਦੀ ਗੱਲ ਸਮਝਾਈ, ਤਾਂ ਇੱਕ ਤੋਂ ਮੈਨੂੰ ਲੱਗਾ ਵੀ ਆਖਰ ਟੁੱਟਿਆ ਹੋਇਆ ਮਨੁੱਖ ਕਿੱਦਾਂ ਜੁੜੇ। ਤਾਂ ਇਹ ਇਸ ਕਰਕੇ ਫਿਰ ਮੇਰਾ
ਯਾਨੀ ਤੁਹਾਡੀ ਇਸ ਵੇਲੇ ਫਿਲਾਸਫੀ ਇਹ ਹੈ ਕਿ ਪੂਰਬ ਤੇ ਪੱਛਮ ਦਾ, ਮਾਰਕਸਿਜ਼ਮ ਤੇ ਗੁਰੂ ਗ੍ਰੰਥ ਸਾਹਿਬ ਦਾ ਸੁਮੇਲ ਹੋਣਾ ਚਾਹੀਦਾ, ਉਹਦੇ ਵਿੱਚੋਂ ਹੀ ਅੱਜ ਦੇ ਮਨੁੱਖ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਦਾ ਕੋਈ ਹੱਲ
ਇਹ ਬਿਲਕੁਲ ਤੁਸੀਂ ਠੀਕ ਕਹੇ। ਇਹ ਇਸ ਨਤੀਜੇ ਤੇ ਮੈਂ ਮਤਲਬ ਆਪਣੀ ਜ਼ਿੰਦਗੀ ਦੇ ਲੰਬੇ ਤਜਰਬੇ ਤੋਂ ਪਹੁੰਚਿਆ ਇਸ ਤੱਕ।
ਚਲੋ ਜੀ, ਆਪਾਂ ਅਗਲੇ ਸੈਗਮੈਂਟ ਦੇ ਵਿੱਚ ਗੱਲ ਕਰਾਂਗੇ ਕਿ ਦੁਨੀਆ ਦਾ ਕੀ ਬਣ ਰਿਹਾ ਹੈ, ਦੁਨੀਆ ਦੀ ਸਥਿਤੀ ਕੀ ਹੈਗੀ ਹੈ। ਇੱਕ ਵਾਰ ਤੁਹਾਡਾ ਸ਼ੁਕਰੀਆ ਕਿ ਤੁਸੀਂ ਸਾਡੇ ਨਾਲ ਹੁਣ ਤੱਕ ਬਣੇ ਹੋਏ ਹੋ।